ਅੱਜ ਨਾ ਬਹੁਤ ਸਾਰੀਆਂ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਆ ਰਹੀਆਂ ਤੇ ਕਈ ਮੇਰੇ ਵੀਰ ਅਸੀਂ ਆਪਾਂ ਜਦੋਂ ਪੜ੍ਹਦੇ ਹਾਂ ਵੀ ਸਤਿਗੁਰ ਬੰਦੀ ਛੋੜ ਹੈ। ਦੇਖੋ, ਜੇ ਅਸੀਂ ਬੰਦੀ ਛੋੜ ਗੁਰਬਾਣੀ ਅਨੁਸਾਰ ਸਮਝਣਾ, ਗੁਰਬਾਣੀ ਵਿੱਚ ਬੰਦੀ ਛੋੜ ਹੈ ਕੀ ਆ, ਸਤਿਗੁਰ ਕਿਹੜੇ ਬੰਧਨਾਂ ਚੋਂ ਕੱਢਦਾ ਸਾਨੂੰ, ਕਿ ਅਸੀਂ ਜਾਂ ਗੁਰੂ ਨੂੰ ਛੁਡਾਉਣ ਵਾਲੀ ਬੰਦੀ ਛੋੜ, ਗੁਰੂ ਤਾਂ ਕਦੇ ਬੰਧਨਾਂ ਚ ਆਉਂਦਾ ਨਹੀਂ। ਜੇ ਅਸੀਂ ਮੰਨ ਲਓ ਗਵਾਲੀਅਰ ਦੇ ਕਿਲ੍ਹੇ ਦੀ ਜੇਲ੍ਹ ਨੂੰ ਇੱਕ ਨੂੰ ਬੰਦੀ ਕਹਿੰਦੇ ਆ, ਫਿਰ ਤਾਂ ਹੋਰ ਗੁਰੂ ਵੀ ਸਾਡੇ ਗਏ ਆ ਜੇਲ੍ਹਾਂ 'ਚ, ਆਏ ਆ, ਰਿਹਾ ਹੋਇਆ, ਫੜਿਆ, ਛੱਡੇ ਆ, ਫਿਰ ਤਾਂ ਉਹ ਵੀ। ਪਰ ਅਸੀਂ ਗੁਰਮਤਿ ਬਾਣੀ, ਜੋ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਨਿਰਣੇ ਦਿੱਤੇ ਆ ਵੀ ਸਤਿਗੁਰ ਕੀ ਕਰਦਾ ਇਨਸਾਨ ਲਈ, ਸਤਿਗੁਰੂ ਦੇ ਕੰਮ ਕੀ ਨੇ, ਉਹ ਹੋਰ ਨੇ ਜਿਹੜੇ ਅਸੀਂ ਪ੍ਰਚਾਰੇ ਪ੍ਰਸਾਰੇ ਨੇ, ਅਸੀਂ ਬੜੀਆਂ ਬੜੀਆਂ ਸਟੇਜਾਂ ਤੋਂ, ਵੱਡੇ ਵੱਡੇ ਪ੍ਰਚਾਰਕਾਂ ਤੋਂ ਜੋ ਸੁਣ ਰਹੇ ਹਾਂ, ਉਹ ਗੱਲਾਂ ਗੁਰਬਾਣੀ ਨਾਲ ਮੇਲ ਨਹੀਂ ਖਾਂਦੀਆਂ। ਹੁਣ ਜ਼ਿਆਦਾਤਰ ਇਹ ਬੋਲਿਆ ਜਾਂਦਾ ਵੀ ਸਤਿਗੁਰ ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ, ਮੰਨ ਲਾ ਜੇ ਆਪਾਂ ਕਿਸੇ ਨੂੰ ਜੇਲ੍ਹਾਂ ਚੋਂ ਛੁਡਾ ਲੈਣਾ, ਇਹ ਤਾਂ ਕੋਈ ਹੋਰ ਛੁਡਾ ਲੈਣਾ, ਇਹ ਤਾਂ ਆਪਾਂ ਹੋਰ ਵੀ ਲੋਕਾਂ ਨੇ ਛੁਡਾਏ ਨੇ। ਪਰ ਬੰਧਨ ਜਿਹੜੇ ਨੇ, ਗੁਰੂ ਕਿਹੜੇ ਬੰਧਨਾਂ ਚੋਂ ਛੁਡਾਉਂਦਾ? ਉਹ ਆ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਸਾਡਾ ਆਹ ਜੀਵਨ ਹੈ ਜਿਹੜਾ, ਇਹ ਵੀ ਬੰਧਨ ਆ, ਕਿਉਂਕਿ ਨਾ ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਲੋਭ, ਇਹ ਵੀ ਬੰਧਨ। ਗੁਰੂ ਸਾਨੂੰ ਆਹ ਵਿਕਾਰਾਂ ਦੇ ਬੰਧਨਾਂ ਚੋਂ ਕੱਢਦਾ। ਗੁਰੂ ਅੱਜ ਵੀ ਬੰਦੀ ਛੋੜ ਆ, ਅੱਜ ਵੀ ਛੁਡਾ ਰਿਹਾ। ਗੁਰੂ ਨੇ ਹਮੇਸ਼ਾ ਬੰਧਨ ਕੱਢਦੇ ਰਹਿਣਾ, ਇਸੇ ਕਰਕੇ ਗੁਰੂ ਦੀ ਮਹਾਨਤਾ ਹੈ। ਜੇ ਅਸੀਂ ਗਵਾਲੀਅਰ ਕਿਲ੍ਹੇ ਵਾਲੇ ਨਾਲ ਦੇਖਾਂਗੇ, ਉਹ ਬਾਰਾਂ ਫਰਵਰੀ ਚਲਾ ਜਾਂਦਾ ਭੱਟਾਂ ਦੀਆਂ ਵਹੀਆਂ ਅਨੁਸਾਰ ਜੇ ਇਤਿਹਾਸ ਦੇ, ਪਰ ਉਹਦੇ ਨਾਲ ਗੱਲ ਫੇਰ ਵੀ ਉਹ ਮੈਚਿੰਗ ਨਹੀਂ ਆਣੀ ਵੀ ਜੇ ਜੇਲ੍ਹਾਂ ਦੇ ਵਿੱਚ ਜਾ ਕੇ ਬਾਹਰ ਆਉਣ ਨੂੰ ਬੰਦੀ ਛੋੜ ਕਹਿੰਦੇ ਆ, ਫੇਰ ਤਾਂ ਹੋਰ ਵੀ ਗੁਰੂ ਸਾਹਿਬ ਵੀ ਭਗਤ ਵੀ ਜੇਲ੍ਹਾਂ 'ਚ ਗਏ ਆ, ਜਿੰਨੇ ਪੈਂਤੀ ਮਹਾਂਪੁਰਖ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ, ਸਾਰਿਆਂ ਨੂੰ ਹਕੂਮਤਾਂ ਫੜਦੀਆਂ ਰਹੀਆਂ, ਛੱਡਦੀਆਂ ਰਹੀਆਂ, ਤਸੀਹੇ ਦਿੰਦੀਆਂ ਰਹੀਆਂ। ਸੋ ਖੈਰ ਇਸ ਕਰਕੇ ਨਾ ਇਸ ਵੱਲ ਜਦੋਂ ਮੈਂ ਪੜ੍ਹਿਆ, ਚੱਕਿਆ, ਫੇਰ ਦੇਖਿਆ ਨੈਟ ਦੇ ਉੱਤੇ ਜਦੋਂ ਆਈਆਂ ਬੰਦੀ ਛੋੜ ਦੀ ਵਧਾਈ, ਬੰਦੀ ਛੋੜ ਦਿਵਸ, ਸਾਨੂੰ ਜਿਵੇਂ ਕਹਿੰਦੇ ਨੇ ਨਾ ਖਾਣੇ 'ਚ ਮਿਲਾ ਕੇ ਜ਼ਹਿਰ ਦਿੱਤਾ ਜਾਂਦਾ, ਸਾਨੂੰ ਗੁਰੂ ਦੇ ਨਾਮ ਥੱਲੇ ਦੇਣਾ ਵਿਪਰ ਨੇ ਆਪਣਾ ਮਾਲ ਹੀ ਆ।
ਕੰਮ ਅਸੀਂ ਉਹੀ ਕਰਨਾ, ਉਦੋਂ ਵੀ ਵੱਧ ਕੇ ਕਰਨਾ। ਬੰਦੀ ਛੋੜ ਦਿਵਸ ਦੇ ਉੱਤੇ ਜੇ ਮਨਾਉਣਾ ਸੀ, ਠੀਕ ਹੈ, ਗੁਰਬਾਣੀ ਦੀਆਂ ਗੱਲਾਂ ਹੋਣ, ਗੁਰਬਾਣੀ ਦੀ ਵਿਚਾਰ ਹੋਵੇ, ਢਾਡੀ ਦਰਬਾਰ ਲੱਗਣ, ਬਾਰਾਂ ਗਾਈਆਂ ਜਾਣ, ਗੁਰੂ ਦਾ ਗੁਰਮਤਿ ਸਮਝਾਈ ਜਾਵੇ, ਇੱਥੋਂ ਤੱਕ ਠੀਕ ਆ। ਜੋ ਆਪਾਂ ਦੇਖਾਂਗੇ ਹਾਲ ਉਹੀ ਪਟਾਕੇ ਪਿੰਡ ਦੇ ਗੁਰਦੁਆਰੇ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਕਿੰਨਾ ਪ੍ਰਦੂਸ਼ਣ, ਕੀ ਕੁਛ ਹੋਏਗਾ ਆਤਿਸ਼ਬਾਜ਼ੀਆਂ ਦੇ ਨਾਂ 'ਤੇ। ਗੁਰੂ ਸਾਹਿਬਾਂ ਵੇਲੇ ਤਾਂ ਆਤਿਸ਼ਬਾਜ਼ੀਆਂ ਹੈ ਨਹੀਂ ਸੀ। ਕਿੰਨਾ ਕੁਝ ਜਿਹੜਾ ਗੁਰੂ ਦੇ ਨਾਮ ਦੇ ਉੱਤੇ ਪਰੋਸਿਆ ਜਾਣਾ। ਕੀ ਅਸੀਂ ਇਹ ਬੰਦੀ ਛੋੜ ਦਿੱਤੇ ਕਿ ਅਸੀਂ ਗੁਰੂ ਦੇ ਨਾਂ 'ਤੇ ਬੰਧਨਾਂ 'ਚ ਫਸ ਗਏ? ਜੇ ਅਸੀਂ ਬੰਦੀ ਛੋੜ ਕਹਿੰਦੇ ਆ, ਫਿਰ ਬੰਧਨ ਛੱਡੀਏ ਜਿਹੜੇ ਅਸੀਂ ਆਪਣੇ ਆਪ ਬਣਾਏ ਹੋਏ ਨੇ, ਪਖੰਡਾਂ ਦੇ, ਅੰਧ ਵਿਸ਼ਵਾਸਾਂ ਦੇ, ਨਸ਼ਿਆਂ ਦੇ। ਆਹ ਧੂੰਆਂ ਪ੍ਰਦੂਸ਼ਣ ਪ੍ਰਦੂਸ਼ ਜਿਹੜਾ ਫੂਕਣਾ ਅਸੀਂ, ਬਰੂਦ ਫੂਕਣਾ, ਫੂਕਣਾ ਵੀ ਕਾਹਦੇ ਨਾਂ 'ਤੇ ਆ? ਗੁਰੂ ਦੇ ਨਾਂ 'ਤੇ। ਪਰ ਗੁਰੂ ਤਾਂ ਇਹ ਕਹਿੰਦਾ ਨਹੀਂ, ਗੁਰੂ ਤਾਂ ਸਾਨੂੰ ਇਹ ਸਮਝਾਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਵੀ ਇਹਨਾਂ ਦੀ ਸੇਵਾ ਸਤਿਕਾਰ ਹਵਾ ਦਾ, ਪਾਣੀ ਦਾ, ਧਰਤੀ ਦਾ ਐਂ ਕਰਨਾ ਜਿਵੇਂ ਆਪਣੇ ਰਿਸ਼ਤੇਦਾਰਾਂ ਦਾ ਆਪਾਂ ਕਰਨਾ, ਕਿਉਂਕਿ ਇਹਨਾਂ ਨੇ ਸਾਨੂੰ ਜੀਵਨ ਦੇਣਾ। ਕਿਸੇ ਵਿਖਾਵੇ ਨੇ, ਡਰਾਮੇ ਨੇ ਨਹੀਂ। ਆਹ ਡਰਾਮਿਆਂ ਦੇ, ਵਿਖਾਵਿਆਂ ਦੇ, ਪਰੰਪਰਾਵਾਂ ਦੇ ਇਹਨਾਂ ਬੰਧਨਾਂ ਚੋਂ ਗੁਰੂ ਸਾਨੂੰ ਮੁਕਤ ਕਰਦਾ, ਅੱਜ ਵੀ ਕਰਦਾ, ਪਰ ਜਿਹੜਾ ਗੁਰੂ ਦੀ ਗੱਲ ਸੁਣਦਾ ਉਹਨੂੰ ਕਰੇਗਾ।